ਹੈ। ਇੱਕ ਬੇਨਤੀ ਕਰਨੀ ਆ ਸਾਰੀ ਸੰਗਤ ਦੇ ਲਈ, ਤੁਹਾਡੇ ਇਸ ਇਲਾਕੇ ਦਾ ਬਹੁਤ ਵਧੀਆ ਕਬੱਡੀ ਖਿਡਾਰੀ ਜੱਗਾ ਅਲਗੋਂ ਕੋਠੀ ਵਾਲਾ, ਜਿਹੜਾ ਨੌਜਵਾਨ ਪਿਛਲੇ ਕੁਝ ਕੁ ਸਮੇਂ ਤੋਂ ਬਹੁਤ ਬਿਮਾਰ ਚੱਲ ਰਿਹਾ ਮੇਰੇ ਵੀਰੋ, ਉਹਦੇ ਕਿਡਨੀਆਂ ਦੇ ਵਿੱਚ ਪ੍ਰੋਬਲਮ ਆਈ ਹੈ, ਸੋ ਉਹ ਜੇਰੇ ਇਲਾਜ ਹੈ। ਆਪਾਂ ਸਾਰਿਆਂ ਨੇ ਦਿਲ ਦੇ ਵਿੱਚ ਇੱਕ ਅਰਦਾਸ ਵੀ ਕਰਨੀ ਹੈ ਵੀ ਉਹ ਸਾਡਾ ਭਰਾ ਜਲਦੀ ਠੀਕ ਹੋ ਕੇ, ਕਿਉਂਕਿ ਮੇਰੇ ਵੀਰੋ ਉਸ ਨੌਜਵਾਨ ਨੇ ਇਹਨਾਂ ਗਰਾਊਂਡਾਂ ਦੇ ਵਿੱਚ ਆਉਣ ਦੇ ਲਈ ਬਹੁਤ ਦੁੱਖ ਝੱਲੇ ਹੈ। ਮੈਂ ਅਕਸਰ ਬੋਲਦਾ ਹੁੰਦਾ ਵੀ ਪੈਂਹਠ ਸੌ ਰੁਪਿਆ ਮਹੀਨੇ ਤੇ ਉਹ ਪੈਟਰੋਲ ਪੰਪ ਤੇ ਕੰਮ ਕਰਦਾ ਰਿਹਾ ਹੈ, ਔਰ ਹੁਣ ਤੇ ਵਿਚਾਰੇ ਦੇ ਜਿਵੇਂ ਕਹਿੰਦੇ ਨੇ ਵੀ ਦਿਨ ਜੇ ਸਿੱਧੇ ਹੋਏ ਸੀਗੇ, ਪਰ ਮੇਰੇ ਵੀਰੋ ਜਿਵੇਂ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ ਉਵੇਂ ਹੀ ਹੁੰਦਾ ਹੈ। ਸੋ ਸੰਗਤ ਦੀ ਅਰਦਾਸ, ਜਿੱਥੇ ਕਹਿੰਦੇ ਦਵਾਈ ਨਾ ਨਾ ਕੰਮ ਆਵੇ ਤੇ ਉੱਥੇ ਮੇਰੇ ਵੀਰੋ ਦੁਆ ਕੰਮ ਆਉਂਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਮਨ ਦੇ ਵਿੱਚ ਜੱਗੇ ਅਲਗੋਂ ਦੇ ਲਈ ਅਰਦਾਸ ਵੀ ਕਰਨੀ ਹੈ। ਇੱਕ ਚੜ੍ਹਦੀ ਕਲਾ ਦੇ ਨਾਲ ਜੈਕਾਰਾ ਲਾਇਓ, ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਉਹ ਜਲਦੀ ਠੀਕ ਹੋ ਕੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਵੇਗਾ। ਲੈ ਵੀ ਜੱਗਿਆ, ਜੇ ਸੁਣਦਾ ਹੌਸਲਾ ਨਾ ਹਾਰੀਂ ਨੌਜਵਾਨਾਂ, ਗੁਰੂ ਮਹਾਰਾਜ ਮਿਹਰ ਕਰੂਗਾ। ਆ ਸੰਗਤ ਤੇਰੇ ਨਾਲ ਹੈ, ਆ ਅਖਾੜਾ ਪਾਤਸ਼ਾਹ ਦਾ ਅਸ਼ੀਰਵਾਦ ਤੇਰੇ ਨਾਲ ਹੈ। ਸੋਹਣਿਆ, ਜਿਉਂਦਾ ਵਸਦਾ ਰਹਿ, ਸਾਡੀਆਂ ਦੁਆਵਾਂ ਤੇਰੇ ਨਾਲ ਨੇ। ਜੱਗੇ ਅਲਗੋਂ।